ਨਗਰ ਨਿਗਮ pathankot ਦੀ building branch ਦੇ ਮਿਊਨਿਸਪਲ ਟਾਊਨ ਪਲੈਨਰ ਨਰੇਸ਼ ਕੁਮਾਰ ਨੇ ਦੱਸਿਆ ਕਿ mission road ਤੇ ਨਾਜਾਇਜ਼ ਤੌਰ ਤੇ ਕਲੋਨੀ ਬਣਾਈ ਜਾ ਰਹੀ ਸੀ ਅਤੇ ਇਸ ਕਲੋਨੀ ਦੇ ਮਾਲਕਾਂ ਨੂੰ ਪਹਿਲਾਂ ਵੀ ਕਈ ਨੋਟਿਸ ਜਾਰੀ ਕੀਤੇ ਗਏ ਸਨ। ਸੋ ਕਲੋਨੀ ਦੇ ਗੇਟ ਦੇ ਬਾਹਰ ਨਗਰ ਨਿਗਮ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ ਤੇ ਬੋਰਡ ਵੀ ਲਗਾਇਆ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਕਲੋਨੀ ਮਾਲਕਾਂ ਵੱਲੋਂ ਕਲੋਨੀ ਨੂੰ ਬਿਨਾਂ ਪਾਸ ਕਰਵਾਏ ਇਸ ਦਾ ਕੰਮ ਕੀਤਾ ਜਾ ਰਿਹਾ ਸੀ, ਜਿਸ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਅੱਜ ਇਸ ਕਲੋਨੀ ਨੂੰ building branch inspector Randeep Kaur ਦੀ ਨਿਗਰਾਨੀ ਹੇਠ ਸੀਲ ਕਰ ਦਿੱਤਾ ਗਿਆ। ਕਲੋਨੀ ਦੇ ਦੋਨਾਂ ਗੇਟਾਂ ਦੇ ਬਾਹਰ ਬੋਰਡ ਲਗਾ ਦਿੱਤੇ ਗਏ ਨੇ, ਜਿਸ ਦੇ ਕਿ ਉੱਤੇ ਸਾਫ਼ ਤੌਰ ਤੇ ਨਗਰ ਨਿਗਮ ਕਮਿਸ਼ਨਰ ਦੇ ਹੁਕਮ ਅਨੁਸਾਰ ਲਿਖਿਆ ਗਿਆ ਹੈ ਕਿ ਇਹ ਕਲੋਨੀ ਅਣਅਧਿਕਾਰਿਤ ਹੋਣ ਕਰਕੇ ਇਸ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦੇ ਪਲਾਟਾਂ ਦੀ ਖਰੀਦੋ ਫਰੋਖਤ ਨਾ ਕੀਤੀ ਜਾਵੇ, ਉਲੰਘਣਾ ਕਰਨ ਦੀ ਸੂਰਤ ਵਿੱਚ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸੋ building branch ਦੇ ਇੰਸਪੈਕਟਰ ਰਣਦੀਪ ਕੌਰ ਦੇ ਵੱਲੋਂ ਜਿਹੜਾ ਕਿ ਨੋਟਿਸ ਦਿੱਤਾ ਗਿਆ ਹੈ, ਕਲੋਨੀ ਦੇ ਮਾਲਕਾਂ ਨੂੰ ਪਹਿਲਾਂ ਵੀ ਕਈ ਸਾਰੇ ਨੋਟਿਸ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਸਨ ਤੇ ਅੱਜ ਇਸ ਨੂੰ ਸੀਲ ਕਰ ਦਿੱਤਾ ਗਿਆ ਹੈ।
ਇਹ ਪਹਿਲਾਂ ਵੀ ਇਸ ਕਲੋਨੀ ਤੇ ਬੋਰਡ ਲਗਾਇਆ ਗਿਆ ਸੀ ਨਿਗਮ ਵੱਲੋਂ ਤੇ ਸਾਨੂੰ ਸੂਚਨਾ ਮਿਲੀ ਸੀ ਇਹ ਜਿਹੜਾ ਗੇਟ ਇਹਨਾਂ ਨੇ ਲਾਇਆ ਹੋਇਆ ਕੋ- ਕਲੋਨੀ ਦੇ ਸੜਕ ਦੇ ਬਾਹਰ, ਉੱਥੋਂ ਖੋਲ ਕੇ ਗਾਹੇ ਬਗਾਹੇ ਇਹ ਕੰਮ ਕਰਦੇ ਸੀਗੇ ਤੇ ਅੱਜ ਇਹਨੂੰ ਆਰਡਰ ਲੈ ਕੇ ਨਾ ਇਹਨੂੰ ਸੀਲ ਕਰਤਾ ਪਰਮਾਨੈਂਟ ਤੌਰ ਤੇ।
ਕੌਣ ਹੈ ਸਰ ਮਾਲਕ, ਕੌਣ ਹੈ ਇਹਦੇ?
ਮਾਲਕ ਸਾਨੂੰ ਪਤਾ ਲੱਗਿਆ ਕੋਈ ਸ਼ਾਮ ਮਹਾਜਨ ਨਾਮ ਦੇ ਬੰਦੇ ਦੀ ਕਲੋਨੀ ਹੈ ਤੇ ਹੋਰ ਵੀ ਪਾਰਟਨਰ ਹੈਗੇ ਦੋ ਤਿੰਨ ਬੰਦੇ ਵਿੱਚ। ਤੇ ਬਾਕੀ ਦੇ ਇਹਦੇ ਮਤਲਬ ਜਿਹੜਾ ਬੋਰਡ ਵੀ ਉੱਥੇ ਨਵਾਂ ਲਾਤਾ ਸੀ ਤੇ ਇੱਕ ਐਂਟਰੀ ਦੂਜੇ ਪਾਸੋਂ ਸੀ, ਉਹਨੂੰ ਵੀ ਬੰਦ ਕਰ, ਉੱਥੇ ਵੀ ਬੋਰਡ ਲਾਤਾ।
ਕੀ ਰੀਜ਼ਨ ਕੀ ਰਿਹਾ ਸਰ ਸੀਲ ਕਰਨ ਦਾ?
ਸੀਲ ਕਰਨ ਦਾ ਰੀਜ਼ਨ ਹੈ ਵੀ ਇਹ ਕੰਮ ਜਿਹੜਾ ਚਲਾਈ ਜਾਂਦੇ ਸੀ, ਰੋਕਦੇ ਨਹੀਂ ਸੀ illegal ਕੋਲੋਨਾਈਜੇਸ਼ਨ ਦਾ। ਇਸ ਕਰਕੇ ਲੋਕਾਂ ਦੀ ਜਾਣਕਾਰੀ ਵਾਸਤੇ ਦੋ ਬੋਰਡ ਲਗਾਏ ਆ ਹੁਣ ਅਸੀਂ। ਪਹਿਲਾਂ ਇੱਕ ਪਾਸੇ ਲਾਇਆ ਸੀ, ਦੂਜੇ ਪਾਸੇ ਵੀ ਲਾਤਾ ਬੋਰਡ ਹੁਣ।
ਸਰ, ਇਸੇ ਤਰ੍ਹਾਂ ਦਾ ਏਬੀ ਕਾਲਜ ਵਿਖੇ ਕਲੋਨੀ ਦਾ ਵੀ ਜਿਹੜਾ ਬੋਰਡ ਆ ਤੁਸੀਂ ਲਾਇਆ ਸੀ, ਪਰ ਉੱਥੇ ਮੌਜੂਦ ਨਹੀਂ ਹੈ, ਉੱਥੇ ਕੀ ਕਾਰਵਾਈ ਕੀਤੀ ਜਾ ਰਹੀ?
ਉਹ ਵੀ ਸਾਡੀ ਕਾਰਵਾਈ ਚੱਲਦੀ ਪਈ ਹੈ, ਪਰ ਉਹਨਾਂ ਉਸ ਕਲੋਨੀ ਦੀ ਨਾ ਫਾਈਲ ਜਮ੍ਹਾਂ ਹੋ ਗਈ ਸਾਡੇ ਕੋਲੋਂ ਤੇ ਉਹ ਅੰਡਰ ਪ੍ਰੋਸੈਸ ਹੈ, ਸਾਡੇ ਈ ਨਕਸ਼ਾ ਤੇ ਫਾਈਲ ਆ ਗਈ ਹੈ ਤੇ ਜਿਹੜੇ ਵੀ ਡਾਕੂਮੈਂਟ ਸੀਗੇ ਉਹ ਜਮ੍ਹਾਂ ਕਰਾਤੇ ਆ। ਬਾਕੀ ਤੇ ਚਲੋ ਉਹ ਸਾਡੇ ਉਹਦੇ ਚ ਆ ਗਏ ਆ ਈ ਨਕਸ਼ਾ ਪ੍ਰੋਫਾਈਲ ਦੇ ਵਿੱਚ ਤੇ ਫਿਲਹਾਲ ਕੰਮ ਵੀ ਬੰਦ ਹੈਗਾ ਉੱਥੇ ਤੇ ਜੋ ਵੀ ਬਣਦੀ ਕਾਰਵਾਈ ਹੈ ਕਲੋਨੀ ਪਾਸ ਕਰਨ ਦੀ ਅਸੀਂ ਕਰਾਂਗੇ ਉਹਦੇ ਤੇ।